ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਧਮਕੀ ਭਰੇ ਈਮੇਲ ਹੈ ਜੋ ਕਿ ਲਗਾਤਾਰ ਭੇਜੇ ਜਾ ਰਹੇ ਸੀ। ਦੱਸ ਦਈਏ ਕਿ ਇਹਨਾਂ ਈਮੇਲਾਂ ਨੂੰ ਭੇਜਣ ਵਾਲਾ ਸੰਜੀਵ ਕੁਮਾਰ ਦੁਬੇ, ਜੋ ਕਿ ਇੱਕ ਸਾਫਟਵੇਅਰ ਇੰਜੀਨੀਅਰ ਹੈ, ਉਸ ਨੂੰ ਪੁਲਿਸ ਦੇ ਵੱਲੋਂ ਰਾਉਂਡ ਅਪ ਕਰ ਲਿੱਤਾ ਗਿਆ ਹੈ। ਸਾਰੀ ਜਾਣਕਾਰੀ ਅੰਮ੍ਰਿਤਸਰ ਦੇ ਅ, ਕਮਿਸ਼ਨਰ ਆਫ ਪੁਲਿਸ ਗੁਰਦੀਪ ਸਿੰਘ ਭੁੱਲਰ ਨੇ ਸਾਂਝੀ ਕੀਤੀ ਹੈ। ਸੋ ਦੱਸ ਦਈਏ ਕਿ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਉਹਨਾਂ ਨੇ ਅਤੇ ਦੱਸਿਆ ਕਿ ਇਹ ਧਮਕੀ ਭਰੀਆਂ ਈਮੇਲਾਂ ਭੇਜਣ ਵਾਲਾ ਸੰਜੀਵ ਕੁਮਾਰ ਦੁਬੇ, ਜਿਸ ਨੂੰ ਜਾਂਚ ਦੇ ਵਿੱਚ ਸ਼ਾਮਲ ਕੀਤਾ ਗਿਆ। ਉਹਨਾਂ ਕਿਹਾ ਕਿ ਸੰਜੀਵ ਕੁਮਾਰ ਦੁਬੇ ਦੀ ਅਧਿਕਾਰਤ ਗ੍ਰਿਫਤਾਰੀ ਅਜੇ ਨਹੀਂ ਹੋਈ ਹੈ, ਪਰ ਉਸ ਨੂੰ ਨੋਟਿਸ ਤੇ ਇਸ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਲ ਕਰ ਲਿੱਤਾ ਗਿਆ ਹੈ। ਸੋ ਇਸ ਦੌਰਾਨ ਜੋ ਕਿ ਸੀਪੀ ਨੇ ਵੀ ਕਿਹਾ ਹੈ ਕਿ ਜਾਂਚ ਹੈ ਜੋ ਕਿ ਲਗਾਤਾਰ ਕੀਤੀ ਜਾ ਰਹੀ ਹੈ ਤੇ ਅ, ਕਿੰਨੇ ਕੁ ਸਾਥੀ ਉਸ ਦੇ ਇਸ ਦੇ ਨਾਲ ਜੁੜੇ ਹੋਏ ਨੇ। ਇਸ ਤੋਂ ਇਲਾਵਾ ਵੀ ਅ, ਜੋ ਵੱਖ-ਵੱਖ ਕੰਪਨੀਆਂ ਦੇ ਵਿੱਚ ਉਹ ਕੰਮ ਕਰ ਚੁੱਕਿਆ ਹੈ, ਸਾਫਟਵੇਅਰ ਇੰਜੀਨੀਅਰ ਹੈ ਅਤੇ ਇਸ ਦੇ ਨਾਲ ਨਾਲ ਉਹ ਕੋਈ ਵੀ ਹੁਣ ਇਸ ਸਮੇਂ ਨੌਕਰੀ ਨਹੀਂ ਕਰ ਰਿਹਾ ਹੈ। ਉਹਨਾਂ ਕਿਹਾ ਕਿ ਇਹ ਇੱਕ ਇੰਟਰਨੈਟ ਸੁਵਿਧਾਵਾਂ ਦਾ ਨਾਜਾਇਜ਼ ਫਾਇਦਾ ਚੁੱਕਿਆ ਹੋ- ਜਾ ਰਿਹਾ ਹੈ ਅਤੇ ਇਸ ਤੋਂ ਵੱਲੋਂ ਲਗਾਤਾਰ ਈਮੇਲ ਕੀਤੀਆਂ ਗਈਆਂ ਸਨ। ਅਗਲੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਕਿ ਜਾਣਕਾਰੀ ਹੈ ਬਾਕੀ ਦੀ ਸਾਂਝੀ ਕੀਤੀ ਜਾਵੇਗੀ ਕਿ ਇਸ ਸ਼ਖਸ ਦੇ ਵੱਲੋਂ ਕਿਉਂ ਭੇਜੀਆਂ ਜਾ ਰਹੀਆਂ ਸੀ ਈਮੇਲਸ, ਕਿਉਂ ਬਾਰ-ਬਾਰ ਇਸ ਦੇ ਵੱਲੋਂ ਅ, ਧਮਕੀ ਭਰੀਆਂ ਇਹ ਜੋ ਈਮੇਲਸ ਨੇ ਭੇਜੀਆਂ ਜਾ ਰਹੀਆਂ ਸੀ। ਸੋ ਇਸ ਵਕਤ ਜੋ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੇ ਜਾਣਕਾਰੀ ਸਾਂਝੀ ਕੀਤੀ ਹੈ, ਈਮੇਲ ਭੇਜਣ ਵਾਲਾ ਸਾਫਟਵੇਅਰ ਇੰਜੀਨੀਅਰ ਦੱਸਿਆ ਜਾ ਰਿਹਾ ਹੈ ਅਤੇ ਬਾਰ-ਬਾਰ ਈਮੇਲ ਇਸ ਦੇ ਵੱਲੋਂ ਕੀਤੀ ਜਾ ਰਹੀ ਸੀ ਔਰ ਇਸ ਦੇ ਨਾਲ ਨਾਲ ਧਮਾਕੇ ਕਰਨ ਦੀ ਗੱਲ ਆਖੀ ਗਈ ਸੀ, ਆਰਡੀਐਕਸ ਦੇ ਇਸਤੇਮਾਲ ਦੀ ਗੱਲ ਆਖੀ ਗਈ ਸੀ। ਔਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਗੁਰਪ੍ਰੀਤ ਸਿੰਘ ਭੁੱਲਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਅਤੇ ਧਮਕੀਆਂ ਭੇਜਣ ਵਾਲੇ ਸੰਜੀਵ ਕੁਮਾਰ ਦੁਬੇ ਨੂੰ ਜਾਂਚ ਦੇ ਵਿੱਚ ਸ਼ਾਮਲ ਕਰ ਲੈਣ ਦੀ ਗੱਲ ਇਸ ਵਕਤ ਦੱਸੀ ਗਈ ਹੈ। ਸੋ ਇਸ ਵਕਤ ਦੀ ਵੱਡੀ ਅਪਡੇਟ ਹੈ, ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਲਗਾਤਾਰ ਜੋ ਕਿ ਅ, ਵੱਖ-ਵੱਖ ਈਮੇਲਸ ਦੇ ਉੱਤੇ ਧਮਕੀਆਂ ਭੇਜੀਆਂ ਜਾ ਰਹੀਆਂ ਸੀ ਔਰ ਬਾਰ-ਬਾਰ ਬਲਾਸਟ ਦੀ ਗੱਲ ਕਹੀ ਜਾ ਰਹੀ ਸੀ ਔਰ ਲਗਾਤਾਰ ਅ, ਇਹ ਧਮਕੀਆਂ ਨੇ ਜੋ ਕਿ ਭੇਜੀਆਂ ਜਾ ਰਹੀਆਂ ਸੀ। ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਧਮਕੀ ਭਰੇ ਈਮੇਲ ਹੈ ਜੋ ਕਿ ਲਗਾਤਾਰ ਭੇਜੇ ਜਾ ਰਹੇ ਸੀ। ਦੱਸ ਦਈਏ ਕਿ ਇਹਨਾਂ ਈਮੇਲਾਂ ਨੂੰ ਭੇਜਣ ਵਾਲਾ ਸੰਜੀਵ ਕੁਮਾਰ ਦੁਬੇ, ਜੋ ਕਿ ਇੱਕ ਸਾਫਟਵੇਅਰ ਇੰਜੀਨੀਅਰ ਹੈ, ਉਸ ਨੂੰ ਪੁਲਿਸ ਦੇ ਵੱਲੋਂ ਰਾਉਂਡ ਅਪ ਕਰ ਲਿੱਤਾ ਗਿਆ ਹੈ। ਸਾਰੀ ਜਾਣਕਾਰੀ ਅੰਮ੍ਰਿਤਸਰ ਦੇ ਅ, ਕਮਿਸ਼ਨਰ ਆਫ ਪੁਲਿਸ ਗੁਰਦੀਪ ਸਿੰਘ ਭੁੱਲਰ ਨੇ ਸਾਂਝੀ ਕੀਤੀ ਹੈ। ਸੋ ਦੱਸ ਦਈਏ ਕਿ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਉਹਨਾਂ ਨੇ ਅਤੇ ਦੱਸਿਆ ਕਿ ਇਹ ਧਮਕੀ ਭਰੀਆਂ ਈਮੇਲਾਂ ਭੇਜਣ ਵਾਲਾ ਸੰਜੀਵ ਕੁਮਾਰ ਦੁਬੇ, ਜਿਸ ਨੂੰ ਜਾਂਚ ਦੇ ਵਿੱਚ ਸ਼ਾਮਲ ਕੀਤਾ ਗਿਆ। ਉਹਨਾਂ ਕਿਹਾ ਕਿ ਸੰਜੀਵ ਕੁਮਾਰ ਦੁਬੇ ਦੀ ਅਧਿਕਾਰਤ ਗ੍ਰਿਫਤਾਰੀ ਅਜੇ ਨਹੀਂ ਹੋਈ ਹੈ, ਪਰ ਉਸ ਨੂੰ ਨੋਟਿਸ ਤੇ ਇਸ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਲ ਕਰ ਲਿੱਤਾ ਗਿਆ ਹੈ। ਸੋ ਇਸ ਦੌਰਾਨ ਜੋ ਕਿ ਸੀਪੀ ਨੇ ਵੀ ਕਿਹਾ ਹੈ ਕਿ ਜਾਂਚ ਹੈ ਜੋ ਕਿ ਲਗਾਤਾਰ ਕੀਤੀ ਜਾ ਰਹੀ ਹੈ ਤੇ ਅ, ਕਿੰਨੇ ਕੁ ਸਾਥੀ ਉਸ ਦੇ ਇਸ ਦੇ ਨਾਲ ਜੁੜੇ ਹੋਏ ਨੇ। ਇਸ ਤੋਂ ਇਲਾਵਾ ਵੀ ਅ, ਜੋ ਵੱਖ-ਵੱਖ ਕੰਪਨੀਆਂ ਦੇ ਵਿੱਚ ਉਹ ਕੰਮ ਕਰ ਚੁੱਕਿਆ ਵੈ, ਸੌਫਟਵੇਅਰ ਇੰਜੀਨੀਅਰ ਹੈ ਅਤੇ ਇਸ ਦੇ ਨਾਲ ਨਾਲ ਉਹ ਕੋਈ ਵੀ ਹੁਣ ਇਸ ਸਮੇਂ ਨੌਕਰੀ ਨਹੀਂ ਕਰ ਰਿਹਾ ਹੈ। ਉਹਨਾਂ ਕਿਹਾ ਕਿ ਇਹ ਇੱਕ ਇੰਟਰਨੈਟ ਸੁਵਿਧਾਵਾਂ ਦਾ ਨਾਜਾਇਜ਼ ਫਾਇਦਾ ਚੁੱਕਿਆ ਹੋ- ਜਾ ਰਿਹਾ ਹੈ ਅਤੇ ਇਸ ਤੋਂ ਵੱਲੋਂ ਲਗਾਤਾਰ ਈਮੇਲ ਕੀਤੀਆਂ ਗਈਆਂ ਸਨ। ਅਗਲੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਕਿ ਜਾਣਕਾਰੀ ਹੈ ਬਾਕੀ ਦੀ ਸਾਂਝੀ ਕੀਤੀ ਜਾਵੇਗੀ ਕਿ ਇਸ ਸ਼ਖਸ ਦੇ ਵੱਲੋਂ ਕਿਉਂ ਭੇਜੀਆਂ ਜਾ ਰਹੀਆਂ ਸੀ ਈਮੇਲਸ, ਕਿਉਂ ਬਾਰ-ਬਾਰ ਇਸ ਦੇ ਵੱਲੋਂ ਅ, ਧਮਕੀ ਭਰੀਆਂ ਇਹ ਜੋ ਈਮੇਲਸ ਨੇ ਭੇਜੀਆਂ ਜਾ ਰਹੀਆਂ ਸੀ। ਸੋ ਇਸ ਵਕਤ ਜੋ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੇ ਜਾਣਕਾਰੀ ਸਾਂਝੀ ਕੀਤੀ ਹੈ, ਈਮੇਲ ਭੇਜਣ ਵਾਲਾ ਸੌਫਟਵੇਅਰ ਇੰਜੀਨੀਅਰ ਦੱਸਿਆ ਜਾ ਰਿਹਾ ਹੈ ਅਤੇ ਬਾਰ-ਬਾਰ ਈਮੇਲ ਇਸ ਦੇ ਵੱਲੋਂ ਕੀਤੀ ਜਾ ਰਹੀ ਸੀ ਔਰ ਇਸ ਦੇ ਨਾਲ ਨਾਲ ਧਮਾਕੇ ਕਰਨ ਦੀ ਗੱਲ ਆਖੀ ਗਈ ਸੀ, ਆਰਡੀਐਕਸ ਦੇ ਇਸਤੇਮਾਲ ਦੀ ਗੱਲ ਆਖੀ ਗਈ ਸੀ। ਔਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਗੁਰਪ੍ਰੀਤ ਸਿੰਘ ਭੁੱਲਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਅਤੇ ਧਮਕੀਆਂ ਭੇਜਣ ਵਾਲੇ ਸੰਜੀਵ ਕੁਮਾਰ ਦੂਬੇ ਨੂੰ ਜਾਂਚ ਦੇ ਵਿੱਚ ਸ਼ਾਮਲ ਕਰ ਲੈਣ ਦੀ ਗੱਲ ਇਸ ਵਕਤ ਦੱਸੀ ਗਈ ਹੈ। ਸੋ ਇਸ ਵਕਤ ਦੀ ਵੱਡੀ ਅਪਡੇਟ ਹੈ, ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਲਗਾਤਾਰ ਜੋ ਕਿ ਅ, ਵੱਖ-ਵੱਖ ਈਮੇਲਸ ਦੇ ਉੱਤੇ ਧਮਕੀਆਂ ਭੇਜੀਆਂ ਜਾ ਰਹੀਆਂ ਸੀ ਔਰ ਬਾਰ-ਬਾਰ ਬਲਾਸਟ ਦੀ ਗੱਲ ਕਹੀ ਜਾ ਰਹੀ ਸੀ ਔਰ ਲਗਾਤਾਰ ਅ, ਇਹ ਧਮਕੀਆਂ ਨੇ ਜੋ ਕਿ ਭੇਜੀਆਂ ਜਾ ਰਹੀਆਂ ਸੀ।